ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜਾ ਟੌਪਿਕ ਹੈਗਾ, ਬਿਲਕੁਲ ਹੀ ਹਟ ਕੇ ਟੌਪਿਕ ਆ। ਇਹ ਜਿਹੜਾ Ecosystem ਕੰਪਲੈਕਸ ਕਿੰਨਾ ਹੋ ਸਕਦਾ, ਕਿੰਨਾ ਕੀ ਗੁੰਝਲਦਾਰ ਹੋ ਸਕਦਾ, ਇਸ ਬਾਰੇ ਚਰਚਾ ਹੋਊਗੀ। ਜਿਹੜੀ ਚਰਚਾ ਹੋਊਗੀ ਰੁੱਖਾਂ ਦੇ ਤੇ ਜਿਹੜੀ Fish ਹੈਗੀ ਆ, ਮੱਛਲੀ ਹੈਗੀ, ਇਹਦੇ ਬਾਰੇ ਆਪਾਂ ਚਰਚਾ ਕਰਦੇ ਹੋਏ ਤੇ ਪੁੱਛਾਂਗੇ ਵੀ ਕਿੰਨਾ ਕੰਪਲੈਕਸ Ecosystem ਵਰਕ ਕਰਦਾ ਹੈਗਾ। ਇਹ ਜਿਹੜੀ ਐਗਜ਼ਾਮਪਲ ਆਪਾਂ ਲੈ ਰਹੇ ਨਾਰਥ ਅਮਰੀਕਾ ਦੀ ਪੈਸੀਫਿਕ ਕੋਸਟ ਇਲਾਕਾ, ਕੋਸਟਲ ਇਲਾਕਾ, ਉਹਦੀ ਆਪਾਂ ਐਗਜ਼ਾਮਪਲ ਲਵਾਂਗੇ। ਇੱਥੇ ਜਿਹੜੀ Fish ਤੇ ਰਿਵਰ ਵੀ ਹੈਗੀ ਜਿਹੜਾ, ਉਹ ਵੀ ਬਹੁਤ ਵੱਡਾ ਰੋਲ ਅਦਾ ਕਰਦਾ Nutrition ਡਿਸਟ੍ਰੀਬਿਊਸ਼ਨ ਦਾ। ਇਹ ਵੀ ਆਪਾਂ ਇਹਦੇ ਵਿੱਚ ਕਵਰ ਕਰਾਂਗੇ। ਤੇ ਇੱਥੇ ਜਿਹੜੀ ਐਗਜ਼ਾਮਪਲ ਜਿਹੜੀ Fish ਦੀ, ਜਿਹੜੀ ਮੱਛੀ ਦੀ ਐਗਜ਼ਾਮਪਲ ਜਿਹੜੀ ਹੈਗੀ, Salmon Fish ਦੀ ਐਗਜ਼ਾਮਪਲ ਲਵਾਂਗੇ। ਇਹ ਬੜਾ ਇੰਟਰਸਟਿੰਗ ਹੈਗਾ ਵੀ ਜਿਹੜੀ ਯੰਗ Salmon ਹੁੰਦੀ ਆ, ਜਦੋਂ ਉਹ ਪੈਦਾ ਹੁੰਦੀ ਹੈ ਤਾਂ ਫਟਾਫਟ ਉਹ ਓਸ਼ੀਨ ਵੱਲ ਨੂੰ ਜਾਂਦੀ ਹੈ, ਮਤਲਬ ਤਾਂ ਆਪਣੀ ਖੁਰਾਕ ਦੀ ਪੂਰਤੀ ਲਈ ਤਾਂ ਉਹ ਸਮੁੰਦਰ ਵੱਲ ਨੂੰ ਜਾਂਦੀ ਹੈ, ਸਵਿਮ ਕਰਕੇ ਫਟਾਫਟ ਸਮੁੰਦਰ ਵੱਲ ਚਲੇ ਜਾਂਦੀ ਹੈ। ਉੱਥੇ ਜਾ ਕੇ ਉਹ ਸਮੁੰਦਰ ਵਿੱਚ 2 ਤੋਂ 4 ਸਾਲ ਰਹਿੰਦੀ ਆ। ਉੱਥੇ ਉਹ ਮਤਲਬ ਕਹਿੰਦਾ ਉਹ ਖਾਣਾ ਖਾਂਦੀ ਆ, ਆਪਦੀ ਖੁਰਾਕ ਲੈਂਦੀ ਆ ਤੇ ਬਿੱਗਰ ਵੱਡੀ ਹੋ ਜਾਂਦੀ ਤੇ ਫੈਟਰ ਤੇ ਆਪਣੀ ਜਿਹੜੀ ਹੈਗੀ ਫੈਟ ਆਪਣੀ ਬੋਡੀ ਤੇ ਲੈ ਲੈਂਦੀ ਹੈਗੀ ਆ। ਤੇ ਫੁੱਲ ਗਰੋਨ ਜਿਹੜੀ Salmon Fish ਹੈਗੀ ਆ, ਜਿਹੜੀ King salmon ਹੈਗੀ ਆ, ਇਹ 5 ਫੁੱਟ ਲੰਬੀ ਹੋ ਸਕਦੀ ਆ ਤੇ 65 ਪਾਉਂਡ ਇਹਦਾ weight ਹੋ ਸਕਦਾ। ਇਹ ਆਪਾਂ ਇੱਥੇ ਸਾਇੰਟਿਸਟਾਂ ਨੇ ਦੇਖਿਆ ਇਹਨੂੰ। ਤਾਂ ਇਹ ਜਿਹੜਾ ਹੈਗਾ ਦੇਖਣਾ ਵੀ ਜਿੱਥੇ ਪੈਦਾ ਹੁੰਦੀ ਆ, ਉੱਥੋਂ ਪੈਦਾ ਹੋਣ ਸਾਰ ਸਮੁੰਦਰ ਵੱਲ ਨੂੰ ਜਾਂਦੀ ਹੈ ਕਿ ਇੱਥੇ ਇਹ ਨਿਕਲ ਕੇ ਆ ਰਿਹਾ ਹੈਗਾ। ਪਰ ਜਦੋਂ ਆਪਣਾ ਉਹ ਪੂਰਾ ਸਫ਼ਰ ਪੂਰਾ ਕਰ ਲੈਂਦੇ, ਉਹ ਐਂਡ ਜਿਹੜਾ ਹੈਗਾ ਉਹ ਫੇਰ ਦੁਬਾਰਾ ਜਿੱਥੋਂ ਸਟਰੀਮ ਤੋਂ, ਜਿਹੜੇ ਝਰਨਿਆਂ ਤੋਂ, ਜਿਹੜੀਆਂ ਨਦੀਆਂ ਤੋਂ ਨਿਕਲੀ, ਉੱਥੇ ਦੁਬਾਰਾ ਉਹਨੂੰ ਵਾਪਸ ਆਉਣ ਦੀ ਕੋਸ਼ਿਸ਼ ਕਰਦੀ ਹੈ। ਤਾਂ ਜਦੋਂ ਉਹ ਮਤਲਬ ਕਹਿੰਦਾ ਵਾਪਸ ਆਉਂਦੀ ਆ, ਉਸ ਸਮੇਂ ਦੇ ਵਿੱਚ ਉਹ ਬਹੁਤ ਹੀ ਉਹਦਾ weight ਹੁੰਦਾ, ਉਹ ਜਿਹੜਾ ਮਤਲਬ ਕਹਿੰਦਾ ਉਹਦੀ ਜਿਹੜੀ ਹੈਗੀ ਆ ਸਾਈਜ਼ ਵੀ ਵੱਡਾ ਹੁੰਦਾ। ਤਾਂ ਉਹ ਮਤਲਬ ਅਗੇਂਸਟ ਦਾ ਕਰੰਟ ਬੈਕ ਆਉਂਦੀ ਆ, ਮਤਲਬ ਉਹ ਆਪਣੀ ਜ਼ਿੰਦਗੀ ਲਾਸਟ ਜਿਹੜੀ ਜ਼ਿੰਦਗੀ ਹੈ ਜਿਉਣਾ ਚਾਹੁੰਦੀ ਆ ਵੀ ਮੈਂ ਆਪਣਾ ਜਿੱਥੋਂ ਜਿੱਥੋਂ ਮੇਰਾ ਜਨਮ ਹੋਇਆ ਉੱਥੇ ਮੈਂ ਉਹਦੇ ਅੱਗੇ ਬੱਚੇ ਪੈਦਾ ਕਰਾਂ ਤੇ ਉੱਥੇ ਹੀ ਮੇਰੇ ਡੈਥ ਹੋਵੇ। ਇਹ ਹੁਣ ਗਰੋ ਹੋ ਕੇ ਵਾਪਸ ਆਉਂਦੀ ਆ। ਤਾਂ ਇੱਥੇ ਇੱਕ ਗੱਲ ਸਮਝਣੀ ਪੈਣੀ, ਉਹ ਕਾਫੀ ਅਮਾਊਂਟ ਵਿੱਚ ਜਿਹੜੀ ਸਮੁੰਦਰ ਤੋਂ ਨਾਈਟ੍ਰੋਜਨ ਤੇ ਫਾਸਫੋਰਸ ਨਾਲ ਲਿਆਉਂਦੀ ਹੈ, ਜਿਹੜਾ ਕਿ ਇੱਥੇ ਇੰਪੋਰਟੈਂਟ ਰੋਲ ਹੈਗਾ ਵੀ ਨਾਈਟ੍ਰੋਜਨ ਤੇ ਫਾਸਫੋਰਸ ਜਿਹੜਾ ਹੈਗਾ ਜੰਗਲਾਂ ਨੂੰ ਇਹ ਕਿਵੇਂ ਦਿੰਦੀ ਹੈ, ਉਹੀ ਆਪਾਂ ਚਰਚਾ ਕਰਨੀ ਆ। ਇੱਥੋਂ ਜਦੋਂ ਵਾਪਸ ਆਉਂਦੀ ਹੈ ਸਟਰੀਮ ਤੋਂ ਉਹ, ਉਹਦੀ ਹੁਣ ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਤਾਂ ਪੂਰੀ ਉਹ ਮਿਹਨਤ ਕਰਕੇ ਵਾਪਸ ਆਉਂਦੀ, ਉਹਦੇ ਝਰਨਿਆਂ ਨੂੰ ਕ੍ਰਾਸ ਕਰਨਾ ਪੈਂਦਾ, ਉਹਨੂੰ ਨਦੀਆਂ ਨੂੰ ਕ੍ਰਾਸ ਕਰਨਾ ਪੈਂਦਾ। ਤਾਂ ਫਿਰ ਉਹ ਲਾਸਟ ਜਿਹੜਾ ਸਾਹ ਆਪਦਾ ਉੱਥੇ ਜਾ ਕੇ, ਜਿੱਥੋਂ ਉਹ ਨਿਕਲੀ ਆ, ਉੱਥੇ ਪੈਦਾ ਹੋਈ ਆ, ਉੱਥੇ ਜਾ ਕੇ ਉਹ ਲਾਸਟ ਸਾਹ ਉਹਨੇ ਲੈਣਾ ਹੈਗਾ। ਇਸ ਜਰਨੀ ਦੌਰਾਨ ਜਿਹੜਾ ਸਮੁੰਦਰ ਤੋਂ ਸਟਰੀਮ ਵੱਲ ਨੂੰ ਜਾਂਦਾ, ਨਦੀਆਂ ਵੱਲ ਨੂੰ ਜਾਂਦਾ, ਜਰਨੀ ਵਿੱਚ ਕੀ ਕਰਦੀ ਹੈ? ਇਹਦਾ ਸਿਲਵਰੀ ਸਕਿਨ ਹੁੰਦੀ ਹੈ ਪਹਿਲਾਂ, ਉਹ ਸਕਿਨ ਵੀ ਹਲਕੀ ਰੈਡਿਸ਼ ਹੋ ਜਾਂਦੀ, ਇੰਨੀ ਤਾਕਤ ਨਾਲ, ਇੰਨੀ ਜ਼ੋਰ ਲਾ ਕੇ ਉਹ ਵਾਪਸ ਆਉਂਦੀ ਹੈਗੀ। ਉਸ ਤੋਂ ਬਾਅਦ ਉਹ ਖਾਂਦੀ ਕੁਛ ਨਹੀਂ ਉਸ ਸਮੇਂ 'ਚ ਜਦੋਂ ਵਾਪਸ ਆਉਂਦੀ ਹੈ। ਕੀ ਹੋ ਗਿਆ, ਉਹ weight ਹੌਲੀ ਹੌਲੀ ਲੂਜ਼ ਕਰਦੀ ਹੈ, ਜਿਹੜੀ ਫੈਟ ਉਹਨੇ ਸਟੋਰ ਕੀਤੀ, ਹੌਲੀ ਹੌਲੀ weight lose ਹੁੰਦਾ ਜਾਂਦਾ ਉਹਦਾ, ਜਿਹੜੀ ਸਟੋਰ ਕੀਤੀ ਫੈਟ ਆ। ਤਾਂ ਹੁਣ ਉੱਥੇ ਲਾਸਟ ਸਟਰੈਂਥ ਜਿਹੜੀ ਆਪਣੀ ਬਚਾ ਕੇ, ਜਿਹੜੀ ਫੈਟ ਦੀ ਸਟਰੈਂਥ, ਉੱਥੋਂ ਉੱਥੇ ਮੇਟ ਕਰਦੀ ਆ ਕੇ ਸਟਰੀਮ ਵਿੱਚ। ਉਹ ਮੇਟਿੰਗ ਕਰਦੀ, ਉੱਥੋਂ ਉਹਦੇ ਬੱਚੇ ਪੈਦਾ ਹੁੰਦੇ ਆ ਸਟਰੀਮ ਵਿੱਚ। ਉੱਥੋਂ ਬਾਅਦ ਉਹ ਐਗਜ਼ੌਸਟ ਹੋ ਕੇ ਫਿਰ ਮਰ ਜਾਂਦੀ ਹੈਗੀ। ਇਹ ਜਿਹੜਾ ਇਹਦਾ ਸਾਈਕਲ ਹੈਗਾ ਇਹ Salmon Fish ਦਾ। ਹੁਣ ਹੋਇਆ ਕਿ ਜਦੋਂ ਇਹ ਮਤਲਬ ਕਹਿੰਦਾ ਸਮੁੰਦਰ ਤੋਂ ਵਾਪਸ ਆ ਰਹੀ ਹੈ, ਬਹੁਤ ਮੱਛੀਆਂ, ਇੱਕ ਨਹੀਂ ਬਹੁਤ ਵੱਡੇ ਲੈਵਲ ਦੀਆਂ ਮੱਛੀਆਂ ਵਾਪਸ ਆਉਂਦੀਆਂ ਆਪਦਾ ਸਾਈਕਲ ਪੂਰਾ ਕਰਨ। ਉਸ ਇੱਕ ਭਾਲੂ ਹੁੰਦੇ ਆ ਕਾਲੇ ਰੰਗ ਦੇ ਅਤੇ ਭੂਰੇ ਰੰਗ ਦੇ ਭਾਲੂ, ਉਹ ਜਿਹੜੀ ਉਹ ਨਦੀਆਂ ਦੇ ਕਿਨਾਰੇ ਜਿਹੜਾ ਬੈਠੇ ਆ ਮਤਲਬ ਇਹਨੂੰ ਖਾਣ ਵਾਸਤੇ। ਉਹ ਉਹਨਾਂ ਨੇ ਮਤਲਬ ਕੁਦਰਤੀ ਚੱਕਰ ਹੈਗਾ, ਸਾਈਕਲ Ecosystem ਹੈਗਾ, ਉਹਨਾਂ ਨੇ ਇਹਨੂੰ ਮਤਲਬ ਕਹਿਣ ਦਾ ਕੈਚ ਕਰਨਾ ਸ਼ੁਰੂ, ਉਹਨੂੰ ਖਾਣਾ ਸ਼ੁਰੂ ਕਰਨਾ। ਤਾਂ ਹੁਣ ਜਦੋਂ ਆ ਰਹੀ ਉਹਨੂੰ ਬਹੁਤ ਸਾਰੇ ਜਿਹੜੇ ਭਾਲੂ ਹੈਗੇ ਉਹਨੂੰ ਖਾਣਾ ਸ਼ੁਰੂ ਕਰਦੇ ਆ। ਅਤੇ ਪਹਿਲੇ ਸਮੇਂ ਜਦੋਂ ਕਾਫੀ ਅਮਾਊਂਟ 'ਚ ਜਦੋਂ ਸੀਜ਼ਨ ਸ਼ੁਰੂ ਹੁੰਦਾ, ਜਦੋਂ ਇਹ ਫਿਸ਼ਾਂ ਵਾਪਸ ਆਉਂਦੀਆਂ, ਉਦੋਂ ਤਾਂ ਇਹ ਭਾਲੂ ਬਹੁਤ ਹੀ ਵੱਡੇ ਅਮਾਊਂਟ 'ਚ ਖਾਂਦੇ। ਫਿਰ ਹੌਲੀ ਹੌਲੀ ਉਹ ਜਦੋਂ ਉਹ ਭਰ ਜਾਂਦਾ, ਉਹਨਾਂ ਸਿਸਟਮ ਸੈੱਟ ਹੋ ਜਾਂਦਾ, ਫਿਰ ਉਹ ਮਤਲਬ ਚੂਜ਼ੀ ਹੋ ਜਾਂਦੇ ਆ। ਉਹ ਕਿਤੇ ਖਾ ਲਈ ਕੋਈ Fish, ਕਿ ਜਿਹੜੀ Fish ਕੋਲੇ ਫੈਟ ਨਾ ਹੋਈ, ਜ਼ਿਆਦਾ ਭਾਰੀ ਨਾ ਹੋਈ, ਉਹਨੂੰ ਥੋੜ੍ਹਾ ਜਿਹਾ ਖਾਧਾ ਛੱਡਤਾ। ਅਤੇ ਇਸ ਤਰ੍ਹਾਂ ਕਰਕੇ ਜਿਹੜੀ ਇਹਦੀਆਂ ਮਤਲਬ ਜਿਹੜੀ Fish ਦੀਆਂ ਜਦੋਂ ਖਾਣ ਲੱਗੇ, ਕੁਛ ਤਾਂ ਉਹਦੀਆਂ ਲਾਸ਼ਾਂ ਹੈਗੀਆਂ Fish ਦੀਆਂ, ਜਿਹੜੇ ਰੇਮੇਨਸ ਹੁੰਦੇ ਆ ਉਹ ਉੱਥੇ ਰਹਿ ਜਾਂਦੇ ਆ ਉਸ ਇਲਾਕੇ ਦੇ ਵਿੱਚ ਨਦੀਆਂ ਦੇ ਕੰਢੇ। ਤਾਂ ਫਿਰ ਉਸ ਨੂੰ ਜਿਹੜੇ ਖਾਣ ਵਾਲੇ ਅੱਗੇ ਜਾਨਵਰ ਆ ਜਾਂਦੇ ਹੈਗੇ ਆ, ਉਹਨੂੰ ਜਿਹੜਾ ਇੰਜੋਏ ਕਰਦੇ ਆ। ਉਹਦੇ ਵਿੱਚ ਮਿੰਗਸ ਹੋ ਗਏ, ਫੋਕਸਿਸ ਹੋ ਗਈਆਂ, ਲੂੰਬੜੀਆਂ ਹੋ ਗਈਆਂ, ਪੰਛੀ ਹੋ ਗਏ ਅਤੇ ਇਨਸੈਕਟ ਹੋ ਗਏ। ਉਹਨੂੰ ਮਤਲਬ ਜਿਹੜਾ ਬਚਿਆ ਹੋਇਆ ਭੋਜਨ ਆ ਉਹ ਮੱਛੀਆਂ ਦਾ, ਉਹ ਸਾਰਾ ਮਤਲਬ ਕਹਿੰਦਾ ਉੱਥੋਂ ਕੰਜ਼ਿਊਮ ਕਰਦੇ। ਇੱਥੇ ਆਪਾਂ ਜਿਹੜੀ ਗੱਲ ਜ਼ਿਕਰ ਕੀਤਾ ਸੀ ਨਾਈਟ੍ਰੋਜਨ ਅਤੇ ਫੋਸਫੋਰਸ ਦਾ, ਹੁਣ ਜਦੋਂ ਉਹ ਜਿਹੜੀਆਂ ਬਚੀਆਂ ਹੋਈਆਂ Fish ਦੇ ਰਿਮੇਨਸ ਹੈਗੇ ਆ, ਟੁਕੜੇ ਹੈਗੇ ਆ ਜਿਹੜੇ ਭਾਲੂ ਨੇ ਛੱਡੇ ਹੈਗੇ ਆ, ਉਸ ਨੂੰ ਮਤਲਬ ਕੰਜ਼ਿਊਮ ਕਰਕੇ ਆਪਾਂ ਜਦੋਂ ਫੀਕਲ ਐਲੀਮੈਂਟ ਜਿਹੜਾ ਉਹ ਆਪਾਂ ਐਕਸਕ੍ਰੀਸ਼ਨ ਕਰਦੇ ਆ, ਜਦੋਂ ਉਹ ਮਤਲਬ ਨੈਚੁਰਲ ਸਿਸਟਮ ਚੱਲਦਾ, ਤਾਂ ਉਹ ਮਤਲਬ ਕਹਿਣ ਦਾ ਜਿਹੜਾ ਸਾਰਾ ਨਾਈਟ੍ਰੋਜਨ ਅਤੇ ਫੋਸਫੋਰਸ ਹੈਗਾ ਉਹ ਜੰਗਲਾਂ ਨੂੰ ਜਾਂਦਾ, ਉਹ ਸੋਇਲ ਵਿੱਚ ਘੁਲਦਾ ਅਤੇ ਸੋਇਲ ਜਿਹੜੇ ਪਲਾਂਟਸ ਹੈਗੇ ਉਹ ਵੇਟ ਕਰਦੇ ਆ ਉਹ ਉਸ ਨੂੰ ਲੈਣ ਵਾਸਤੇ। ਤਾਂ ਹੁਣ ਜਿਹੜਾ ਇਹਦਾ ਮਤਲਬ ਇਹ ਹੋਇਆ ਵੀ ਬਹੁਤ ਵੱਡੇ ਅਮਾਊਂਟ ਜਿਹੜੀ ਮਾਤਰਾ ਵਿੱਚ ਜਿਹੜੀ ਨਾਈਟ੍ਰੋਜਨ ਹੈਗੀ ਆ, ਉਹ ਫੋਸਫੋਰਸ ਹੈਗਾ, ਉਹ ਫੀਕਲ ਮੈਟਰ ਰਾਹੀਂ ਉਹ ਸੋਇਲ ਵਿੱਚ ਚਲੇਗੀ। ਤਾਂ ਇਹਦੇ ਵਿੱਚ ਇਹ ਨਿਕਲ ਕੇ ਆਇਆ ਵੀ ਜਿੰਨੀ ਅਮਾਊਂਟ ਜੰਗਲਾਂ ਵਿੱਚ ਜਿਹੜੀ ਨਾਈਟ੍ਰੋਜਨ ਫੋਸਫੋਰਸ ਦੀ ਆਈ, ਇਹ Fish ਰਾਹੀਂ, Salmon Fish ਰਾਹੀਂ ਆਈ, ਇਹ ਨਾਰਥ ਅਮਰੀਕਾ ਦੇ ਇਲਾਕੇ ਸਟਰੀਮ ਦੇ ਅਰਾਊਂਡ ਜਿਹੜੇ ਜੰਗਲ ਹੈਗੇ ਆ। ਤਾਂ ਇਹ 70% ਜਿਹੜੀ ਨਾਈਟ੍ਰੋਜਨ ਹੈਗੀ ਆ ਇਹ ਓਸ਼ੀਨ ਤੋਂ ਆਉਂਦੀ ਹੈਗੀ ਆ, ਜਿਹੜੀ ਆਉਂਦੀ ਆ ਉਹ ਇੱਥੇ ਐਂਡ ਹੁੰਦੀ ਆ, Salmon Fish ਰਾਹੀਂ ਜੰਗਲਾਂ 'ਚ ਪਹੁੰਚਦੀ ਆ, ਇਹ ਸਾਈਕਲ ਪੂਰਾ ਕਰਦਾ। ਤਾਂ ਇਸ ਲਈ ਜਿਹੜੀ ਨਾਈਟ੍ਰੋਜਨ ਜਿਹੜੀ ਮਿਲਦੀ ਆ ਰੁੱਖਾਂ ਨੂੰ, ਤਾਂ ਉਹ ਜੰਗਲਾਂ ਦੀ ਗਰੋਥ ਨੂੰ ਸਪੀਡ ਅਪ ਕਰ ਦਿੰਦੀ ਆ। ਜਿਹੜੇ ਸਪਰੂਸ ਦੇ ਦਰਖਤ ਉੱਥੇ ਹੈਗੇ ਉੱਥੇ, ਤਾਂ ਉੱਥੋਂ ਜਿਹੜੇ ਉਹ ਦਰਖਤ ਇੱਕਦਮ ਜਦੋਂ ਨਾਈਟ੍ਰੋਜਨ ਮਿਲਦੀ ਆ ਇਸ ਸਾਈਕਲ ਰਾਹੀਂ, ਤਾਂ ਉਹ ਮਤਲਬ ਕਹਿਣ ਦਾ ਤਾਂ ਉਹ ਜਿਹੜੀ ਉਹ ਕੰਜ਼ਿਊਮ ਕਰ ਲੈਂਦੇ ਆ। ਹੁਣ ਗੱਲ ਆਉਂਦੀ ਵੀ ਇਹ ਪਤਾ ਕਿਵੇਂ ਲੱਗਦਾ ਨਾਈਟ੍ਰੋਜਨ ਜਿਹੜੀ ਹੈਗੀ ਆ ਉਹੀ ਨਾਈਟ੍ਰੋਜਨ ਜਿਹੜੀ ਸਮੁੰਦਰ ਵਿੱਚ ਪਹਿਲਾਂ ਇਹ ਜਿਹੜੀ ਹੁਣ ਲੋਕਾਂ ਨੇ ਦੇਖਿਆ ਵੀ ਇੱਕ ਆਈਸੋਟੋਪ ਆ ਨਾਈਟ੍ਰੋਜਨ 15 ਦਾ, ਉਹ ਤੋਂ ਸਾਇੰਟਿਸਟਾਂ ਨੇ ਸਟੱਡੀ ਕੀਤਾ ਜਿਹੜੀ ਪੈਸੀਫਿਕ ਨਾਰਥ ਵੈਸਟ 'ਚ ਇਹ ਜਿਹੜੀ ਹੈਗੀ ਆ ਨਾਈਟ੍ਰੋਜਨ 15 ਜਿਹੜੀ ਪਾਈ ਜਾਂਦੀ ਆ, ਉਹ ਫਿਰ ਇਹ ਸੈਂਪਲਾਂ 'ਚ ਪਾਈ ਗਈ। ਇੱਥੋਂ ਫਿਰ ਕਲੀਅਰ ਹੋਇਆ ਵੀ ਜਿਹੜਾ ਸਾਰਾ ਸਿਸਟਮ ਹੈਗਾ, ਜਿਹੜੀ ਨਾਈਟ੍ਰੋਜਨ ਸਮੁੰਦਰ 'ਚ ਸੀਗੀ ਉਹ Fish ਮਤਲਬ ਵੈਜੀਟੇਸ਼ਨ ਨੂੰ ਲੈ ਕੇ ਦਰਖਤਾਂ ਨੇ ਯੂਜ਼ ਕੀਤਾ ਤਾਂ ਉਹਨੇ ਗਰੋਥ ਵਾਸਤੇ ਵਰਤਿਆ ਉਹਨੂੰ। ਅਤੇ ਹੁਣ ਇੱਥੇ ਸਾਈਕਲ ਦਾ ਇੱਕ ਹੋਰ ਫਿਰ ਦੁਬਾਰਾ ਸਮਝਾਂਗੇ, ਜਿਹੜੀ nitrogen from ocean to plant I through salmon fish, ਮਤਲਬ ਇਹ ਸਾਈਕਲ ਹੈ ਕਿ Ecosystem ਆ, ਉੱਥੇ ਤੱਕ ਆਈ ਹੈਗੀ ਆ। ਤਾਂ ਹੁਣ ਇਵੈਂਚੁਅਲੀ ਜਿਹੜੇ ਹੈਗੇ ਟਰੀਜ਼ ਨੇ ਪਹਿਲਾਂ ਲਈ ਇਹ ਨਾਈਟ੍ਰੋਜਨ, ਤਾਂ ਫਿਰ ਕੀ ਹੋਇਆ, ਟਰੀਜ਼ ਨੇ ਫਿਰ ਆਪਣੇ ਪੱਤੇ ਸ਼ੈੱਡ ਕਰਤੇ।
ਪੱਤੇ ਸ਼ੈੱਡ ਕਰਤੇ, ਕੁਛ ਦਰਖਤ ਡੈੱਡ ਹੋ ਗਏ, ਉਹਨਾਂ ਦਾ ਜਿਹੜਾ ਸਾਰੀ ਪ੍ਰਕਿਰਿਆ ਹੈਗੀ ਸਾਰੇ ਉਹ ਸੋਇਲ ਵਿੱਚ ਆ ਗਈ। ਤਾਂ ਹੁਣ ਜਿਹੜੇ ਸਾਡੇ ਮਾਈਕਰੋਬਸ ਹੈਗੇ ਸੋਇਲ ਦੇ, ਉਹਨਾਂ ਨੇ ਕੀ ਕੀਤਾ? ਜਿਹੜੇ ਪੱਤੇ ਡਿੱਗੇ ਉਹਨੂੰ ਮਤਲਬ ਕਿ ਕੰਪਲੈਕਸ ਮੋਲੀਕਿਊਲਸ ਨੂੰ ਛੋਟੇ ਫਾਰਮ 'ਚ ਕਰਤਾ, ਤਾਂ ਉਹ ਹੁਣ ਸਾਰੇ ਹੀ ਮਤਲਬ ਕਹਿੰਦਾ ਸੋਇਲ ਵਿੱਚ ਚਲੇ ਗਏ। ਹੁਣ ਜਿਹੜੇ ਨਵੇਂ ਰੁੱਖ ਗਰੋ ਕਰ ਰਹੇ, ਉਹਨਾਂ ਨੂੰ ਉਹ ਪੱਤਿਆਂ ਤੋਂ ਡਿੱਗੀ ਹੋਈ ਖੁਰਾਕ ਨੂੰ ਵਰਤ ਲਿਆ। ਹੁਣ ਇੱਥੇ ਗੱਲ ਇਹ ਆਉਂਦੀ ਆ ਵੀ ਸਾਰੀ ਦੀ ਸਾਰੀ ਜਿਹੜੇ ਮਿਨਰਲਸ ਹੈਗੇ, ਸਾਰੇ ਦੇ ਸਾਰੇ ਨਾਈਟ੍ਰੋਜਨ ਹੈਗੇ ਪੱਤਿਆਂ ਤੋਂ ਡਿੱਗੀ, ਉਹ ਨਹੀਂ ਲੈਂਦੇ। ਬਹੁਤ ਸਾਰੇ ਸਾਇੰਟਿਸਟਾਂ ਨੇ ਇਹ ਦੇਖਿਆ ਵੀ ਜਿਹੜੀਆਂ ਪੱਤਿਆਂ ਤੋਂ ਜਦੋਂ ਪੱਤੇ ਜਿਹੜੇ ਗਿਰਦੇ ਆ, ਉਹ ਬਹੁਤ ਸਾਰੇ ਜਿਹੜੇ ਆ ਫਿਰ ਨਦੀ ਵਿੱਚ ਚਲੇ ਜਾਂਦੇ ਆ, ਨਦੀ ਵਿੱਚ ਹੁੰਦੇ ਹੋਏ ਸਟਰੀਮ ਵੱਲ ਪਹੁੰਚਦੇ ਆ। ਜਿਹੜਾ ਪੱਤਿਆਂ ਵਿੱਚ ਡਿੱਗਣ ਦੇ ਐਸਿਡਿਕ ਕੰਟੈਂਟ ਜਿਹੜਾ ਆਉਂਦਾ ਉਹ ਪਾਣੀ ਵਿੱਚ, ਉਸ ਐਸਿਡਿਕ ਕੰਟੈਂਟ ਨੂੰ ਜਿਹੜੇ ਹੈਗੇ ਆ ਐਸਿਡ ਨੂੰ ਜਿਹੜੇ ਮਤਲਬ ਕਹਿੰਦਾ ਫਾਈਟੋਪਲੈਂਕਟਨ ਆ, ਉਹਨੂੰ ਯੂਜ਼ ਕਰਦੇ ਹੈਗੇ ਆ। ਦੇਖੋ ਤੁਸੀਂ ਕਿੱਥੋਂ ਚੱਕਰ ਚੱਲਿਆ ਵੀ ਜਦੋਂ ਇੱਕ ਸਾਈਕਲ ਚੱਲਿਆ ਵੀ ਇੱਕ ਮੱਛੀ ਨੇ ਆਪਣਾ ਜਿਹੜਾ ਜ਼ਿੰਦਗੀ ਜਿਹੜੀ ਆ ਉਹ ਮਤਲਬ ਯੰਗ ਏਜ ਓਸ਼ਨ 'ਚ ਕੱਢੀ, ਉਸ ਉਹਦੇ ਜਿਹੜੀ ਐਂਡ ਏਜ ਆ ਉਹਨੇ ਜਾ ਕੇ ਜਿੱਥੋਂ ਪੈਦਾ ਹੋਈ ਉੱਥੇ ਵਾਪਸ ਆਈ, ਉੱਥੋਂ ਨਾਈਟ੍ਰੋਜਨ ਤੇ ਫਾਸਫੋਰਸ ਸਮੁੰਦਰ ਤੋਂ ਲੈ ਕੇ ਆਈ, ਉਹਨੂੰ ਦਰਖਤਾਂ ਨੇ ਲਿਆ। ਇਹ ਸਾਈਕਲ ਚੱਲਦਾ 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 ਫਿਰ ਦੁਬਾਰਾ ਫਿਰ ਸਮੁੰਦਰ 'ਚ ਹੀ ਪਹੁੰਚ ਗਿਆ ਫਾਈਟੋਪਲੈਂਕਟਨ ਕੋਲ ਪੱਤਿਆਂ ਰਾਹੀਂ। ਤਾਂ ਇਹ ਹੁਣ ਮਤਲਬ ਇੱਕ Ecosystem ਕੰਪਲੈਕਸ ਸਾਨੂੰ ਇੱਥੇ ਨਜ਼ਰ ਆ ਰਿਹਾ ਹੈਗਾ। ਇਸ ਲਈ ਇਹਨੂੰ ਸਮਝਣਾ ਪੈਣਾ ਸਾਡੇ ਸਿਸਟਮ ਨੂੰ ਵੀ ਇੰਨਾ ਕੁ ਜ਼ਿਆਦਾ ਇਹ ਕੰਪਲੈਕਸ ਆ ਸਾਡਾ ਜਿਹੜਾ ਸਿਸਟਮ ਹੈਗਾ, ਵੀ ਸਾਡੇ ਬਾਇਓਡਾਇਵਰਸਿਟੀ ਹੈਗੀ, ਸਾਡਾ Ecosystem ਹੈਗਾ, ਇਹਨੂੰ ਸਾਰਿਆਂ ਨੂੰ ਸਾਨੂੰ ਨਾਲ ਹੀ ਲੈ ਕੇ ਚੱਲਣਾ ਹੁਣ। ਪਰ ਉਦੋਂ ਬਾਅਦ ਇਹ ਹੋਇਆ ਜਦੋਂ ਸਾਇੰਟਿਸਟ ਨੇ ਦੇਖਿਆ ਵੀ ਹੁਣ Salmon ਜਿਹੜੀ ਹੈਗੀ ਹੈ Fish, ਉਹਦਾ ਨੰਬਰ ਜਿਹੜਾ ਹੈਗਾ ਹਿਊਮਨ ਇੰਟਰਵੈਂਸ਼ਨ ਕਰਕੇ ਬਹੁਤ ਜ਼ਿਆਦਾ ਘਟਦਾ ਜਾ ਰਿਹਾ ਹੈਗਾ। ਇਸ ਲਈ ਇੱਕ ਇਹ ਜਿਹੜਾ ਸਾਇੰਟਿਸਟ ਕੋਸ਼ਿਸ਼ ਕਰ ਰਿਹਾ ਇਹਨੂੰ Salmon Fish ਨੂੰ ਕੰਜ਼ਰਵੇਸ਼ਨ ਕਰਨ ਦੀ, ਤਾਂ ਕਿ ਜਿਹੜਾ ਸਾਡਾ ਜਿਹੜੀ ਉਹੀ ਜਿਹੜਾ ਸਾਡੇ ਜੰਗਲ ਹੈਗੇ ਆ ਉਹ ਸਹੀ ਢੰਗ ਨਾਲ ਮਤਲਬ ਕਹਿੰਦਾ ਗਰੋ ਕਰਨ, ਕਿਉਂਕਿ ਇਹਦਾ ਸਾਰਾ ਜਿਹੜਾ ਨਾਈਟ੍ਰੋਜਨ ਤੇ ਫਾਸਫੋਰਸ ਸਾਈਕਲ ਹੈਗਾ ਇਹ ਜੁੜਿਆ ਹੋਇਆ ਇਸ Fish ਨਾਲ। ਇਸ ਲਈ ਇਹ ਜਿਹੜੀ ਚਰਚਾ ਕਰਨੀ ਜ਼ਰੂਰੀ ਸਮਝੀ ਵੀ ਅਸੀਂ ਇਹ ਜਿਹੜੀ ਪੀਟਰ ਵੋਇਲਨਬਿਨ ਦੀ ਕਿਤਾਬ ਤੇ ਇੱਕ ਆਰਟੀਕਲ ਪੜ੍ਹਿਆ ਵੀ ਮਤਲਬ Ecosystem ਕਿੰਨਾ ਕੰਪਲੈਕਸ ਹੋ ਸਕਦਾ। ਇਹ ਤੋਂ ਸਾਨੂੰ ਕਲੀਅਰ ਹੋਇਆ ਵੀ ਇੱਕ Fish ਕਿੰਨੇ ਵੱਡੇ Forest ਨੂੰ ਮਤਲਬ ਕਹਿਣ ਦਾ ਸਪੋਰਟ ਕਰਦੀ ਹੈ। ਤਾਂ ਉਹ Forest ਦੇ ਪੱਤੇ ਜਿਹੜੇ ਹੈਗੇ ਅੱਗੇ ਜਿਹੜੇ ਜਦੋਂ ਸਟਰੀਮ 'ਚ ਜਾਂਦੇ, ਨਹਿਰਾਂ ਨਦੀਆਂ 'ਚ ਜਾਂਦੇ, ਉਹ ਸਮੁੰਦਰ 'ਚ ਪਹੁੰਚਦੇ, ਉਹ ਐਸਿਡ ਉਹਦੇ ਵਿੱਚ ਹੁੰਦਾ, ਉਹ ਫਾਈਟੋਪਲੈਂਕਟਨ ਅੱਗੇ ਗਰੋਥ ਲਈ ਹੈਲਪ ਕਰਦਾ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਇਹਨਾਂ ਰੁੱਖਾਂ ਦੀ ਪ੍ਰਕਿਰਿਆ ਨੂੰ ਸਮਝੀਏ। ਇਹਨਾਂ ਨੂੰ ਸਮਝ ਕੇ ਆਪਣਾ ਜਿਹੜਾ ਆਪਣਾ ਵੀ ਆਸੇ ਪਾਸੇ ਜਿਹੜਾ ਸਾਡਾ ਕਲਾਈਮੇਟ ਹੈਗਾ, ਆਸੇ ਪਾਸੇ ਜਿਹੜਾ ਸਿਸਟਮ ਹੈਗਾ, ਉਹਨੂੰ ਆਪਾਂ ਸਮਝ ਕੇ ਰੁੱਖਾਂ ਨੂੰ ਵੀ ਬਚਾਈਏ ਤੇ ਸਾਡੇ ਜਿਹੜੇ ਜਾਨਵਰ ਬਸਦੇ ਹੈਗੇ ਆ, ਸਾਡੇ ਜਿਹੜਾ ਸਾਡੀ ਸਪੋਰਟ ਕਰਦੇ ਆ, ਐਮਫੀਬੀਅਨ ਹੋ ਗਏ ਜਾਂ ਸੱਪ ਹੋ ਗਏ, ਜਾਂ ਉਹਨੂੰ ਆਪਾਂ ਡਰੀਏ ਨਾ ਉਹਨਾਂ ਤੋਂ, ਉਹਨਾਂ ਨੂੰ ਸਿਸਟਮ ਨੂੰ ਸਮਝਣ ਦੀ ਕੋਸ਼ਿਸ਼, ਉਹ ਕੀ ਕਰ ਰਹੇ, ਉਹਨਾਂ ਆਪਣੀ ਪ੍ਰਕਿਰਿਆ ਮਤਲਬ ਕਹਿੰਦਾ ਕਰਨੀ ਹੈਗੀ ਹੈ। ਤੇ ਇੱਕ ਗੱਲ ਹੋਰ ਸਮਝਣੀ ਪੈਣੀ ਹੈ, ਜਦੋਂ ਅਸੀਂ ਜੰਗਲ ਲਾਉਂਦੇ ਹਾਂ, ਜੰਗਲ ਲਾਉਣ ਸਾਰ ਅਸੀਂ ਇਹ ਦੇਖਦੇ ਹਾਂ ਸਾਰੇ ਜਿਹੜੇ ਪੰਛੀ ਹੈਗੇ, ਪੰਛੀ ਬਾਪ ਸਾਰੇ ਉੱਥੇ ਜਿਹੜੇ ਮਤਲਬ ਸਾਡਾ ਥੱਲੇ ਸੋਇਲ ਦਾ ਮਾਈਕਰੋਫਲੋਰਾ ਇੰਪਰੂਵ ਹੈ, ਇਹ ਇੱਕ ਪ੍ਰਕਿਰਿਆ ਹੈਗੀ ਸਿਸਟਮ ਦੀ। ਇਸ ਲਈ ਇਹਨੇ ਪ੍ਰਕਿਰਿਆ ਨੂੰ ਸਮਝ ਕੇ ਆਪਾਂ ਸਾਰੇ ਆਪਾਂ ਆਪਣਾ ਉਹਨਾਂ ਤੋਂ ਰੁੱਖਾਂ ਦੀ ਮਦਦ ਕਰੀਏ ਗਰੋ ਹੋਣ ਕਰਨ ਵਾਸਤੇ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ।